ਚਲ ਐਂ ਤਾਂ ਇਹ ਤਾਂ ਭੱਜ ਕੇ ਆ ਜੂਗਾ। ਅਖੇ ਕਟਰ ਚੱਕ ਲਾ ਤਾਇਆ, ਕਟਰ ਚੱਕ ਲਾ। ਕੋਈ ਦਸ ਰੁਪਈਆਂ ਦੀ ਲਾਈਟ ਬਚੂਗੀ। ਪੰਨੂ ਆ, ਪੰਨੂ ਆ, ਇਹ ਇੱਟ ਪੰਨੂ ਆ, ਮੈਨੂੰ ਪਤਾ ਹੈ ਇਹਦਾ। ਫਿਰ ਆਖਦਾ ਵੀ ਮੈਨੂੰ ਗਾਲਾਂ ਦਿੰਦਾ। ਹੋਰ ਮੈਂ ਤੈਨੂੰ ਵੀ ਗਾਲਾਂ ਹੀ ਦੇਵਾਂ, ਹੋਰ ਤੇਰੇ ਹਾਰ ਪਾਵਾਂ। ਛੇ ਸੱਤ ਰੁਪਈਆਂ ਦੀ ਇੱਟ ਹੋ ਗਈ, ਮੈਂ ਤੈਨੂੰ ਦੱਸਾਂ ਗੱਲ। ਬੋਲ ਕਰ ਵਿੱਚ ਕੋਈ ਚੱਕਰ ਨਹੀਂ ਤੈਨੂੰ।
ਹਾਂ, ਛੇ ਸੱਤ ਰੁਪਏ ਦੀ ਕਿੰਨੀ ਇੱਟ ਹੈ? ਕੀ ਮਹਿੰਗੀ ਇੱਟ ਹੈ ਯਾਰ।
ਹਾਂ, ਤੈਨੂੰ ਤੈਨੂੰ ਤਾਂ ਕਾਹਦੀ ਲੱਗਦੀ ਹੈ ਮਹਿੰਗੀ ਭਰਾਵਾ, ਜਿਹੜਾ ਲੈ ਕੇ ਆਉਂਦਾ।
ਇਹ
ਭੱਠੇ ਵਾਲਾ ਕਹਿੰਦਾ,
ਪੱਠੇ ਲਈ ਕਹਿੰਦਾ,
ਭੱਠੇ ਵਾਲਾ ਕਹਿੰਦਾ ਪਹਿਲੇ ਜਿੰਨੇ ਜਮ੍ਹਾਂ ਕਰਾ ਕੇ ਜਾਵੇਂਗਾ ਓਨੀ ਬੁੱਕ ਹੈ, ਕਹਿੰਦਾ ਉਦੋਂ ਬਾਅਦ ਨਹੀਂ ਕਹਿੰਦਾ ਮੈਂ ਦਿੰਦਾ।
ਉਹ ਨੀਤੀ ਵੀ। ਅੱਛਾ ਕਿ
ਹਾਂ, ਪਹਿਲਾਂ ਵਾਲਾ ਜ਼ਮਾਨਾ ਗਿਆ।
ਅੱਛਾ,
ਹਾਂ, ਆ ਦੇਖ, ਐ ਐ ਐ ਭੰਨੇ।
ਤੂੰ ਤਾਂ ਤੂੰ ਤਾਂ ਆਪਦਾ ਫਾਇਦਾ ਸੋਚਦਾ ਸੀ, ਠੇਕੇ ਕੰਮ ਠੇਕੇ ਤੇ ਹੈਗਾ, ਦਿਹਾੜੀ ਤੇ ਨਹੀਂਗਾ।
ਹਾਂ, ਦਿਹਾੜੀ ਤੇਰੀ ਮੈਨੂੰ ਪਤਾ ਹੀ ਹੈ, ਪਰ ਤੂੰ ਆਪਦਾ ਫਾਇਦਾ ਸੋਚਦਾ।
ਹਾਂ, ਤਾਂ ਤੂੰ ਸਾਨੂੰ ਆਦਾ ਕਿਤੇ।
ਮੈਨੂੰ ਆਏ ਆ ਵੀ ਜਿਹੜੇ ਦਸ ਰੁਪਏ ਬਚਦੇ ਆ ਉਹ ਤਾਂ ਬਚਾਈਏ।
ਹਾਂ,
ਤੂੰ ਤਾਂ ਮੈਂ ਚੱਲ ਜਿਹੜੇ ਤੈਨੂੰ ਦੇਣੇ ਆ ਉਹ ਤਾਂ ਦੇਣੀ ਹੈ।
ਉਹਦੇ ਪੰਜ ਦਿਹਾੜੀ ਦੇਖੀ ਹੋਣੀ ਮੁਕਰੀ ਸਾਡੇ।
ਹਾਂ,
ਲੈ ਚੱਲ ਬਸ।
ਬਸ ਕਰ, ਤੈਨੂੰ ਲੱਗਿਆ ਰੇ, ਤੈਨੂੰ ਕੀ ਹੁੰਦਾ ਹੈ? ਹਾਂਜੀ, ਫਿਰ ਜਿਹੜੀਆਂ ਇੱਟਾਂ ਸੀ ਉਹ ਤਾਂ ਪੱਟਤੀਆਂ। ਫਿਰ ਸਾਥੋਂ ਭਰਾਵਾ ਆਹ ਜਿਹੜਾ ਅਗਲਾ ਬਾਦਰਾ ਹੁੰਦਾ, ਫਿਰ ਇਹ ਨਾ ਢਹਿਆ। ਇਹਦੇ 'ਚ ਸੀਗੀਆਂ ਮੰਨ ਵੀ ਬਾਹਲੀ ਸਖਤਾਈ ਸੀ ਅਤੇ ਰਾੜ ਰੂੜ ਪਾਏ ਸੀ, ਤਾਂ ਕਰਕੇ ਇਹਨੇ ਸਾਨੂੰ ਫਿੱਕੇ ਪਾ ਤੇ। ਫਿਰ ਮੈਂ ਮਿਸਤਰੀ ਨੂੰ ਆਖਿਆ, ਮੈਂ ਕਿਹਾ ਭਰਾਵਾ ਇਹਦਾ ਕੋਈ ਹੱਲ ਕਰੀਏ। ਮਿਸਤਰੀ ਕਹਿੰਦਾ ਹੈਂਬਰ ਲਿਆ। ਫਿਰ ਹੈਂਬਰ ਲਿਆ ਕੇ ਫਿਰ ਹੈਂਬਰ ਨਾਲ ਕੱਢੀ ਧੁੱਕੀ। ਮਿਸਤਰੀ ਨੇ ਅੱਗੋਂ ਮਨ ਹਥੌੜੀ ਨਾਲ ਤੋੜੀ ਗਿਆ। ਫਿਰ ਮਿਸਤਰੀ ਕਹਿੰਦਾ ਤੋੜ ਦੇ ਚੱਲ। ਕਹਿੰਦਾ ਮੈਂ ਉਹ ਕਰ ਮਾੜਾ ਜਿਹਾ ਜ਼ੋਰ ਨਾਲ ਲਾ ਇਹਨੂੰ, ਭਜਾਇਆ ਕਰ ਉੱਤੇ। ਫਿਰ ਭਜਾ ਭਜਾ ਕੇ ਢਾਇਆ। ਜਿਹੜਾ ਪੁਰਾਣਾ ਮਕਾਨ ਢਾਉਣ ਵਾਲਾ ਕੰਮ ਹੈ ਯਾਰ, ਇਹ ਬਹੁਤ ਵੱਡਾ। ਇਹ ਤਾਂ ਬੰਦੇ ਦੀ ਯਾਰ ਬੱਸ ਕਰਾ ਦਿੰਦਾ। ਨਵੀਆਂ ਇੱਟਾਂ ਲਾਉਣੀਆਂ, ਨਵੇਂ ਥਾਂ 'ਚ ਬਣਾਉਣਾ ਮਕਾਨ, ਉਹ ਸੌਖਾ ਹੈ। ਅਗਲਾ ਤਾਂ ਹੁਣ ਐਂ ਲਾ ਲੈਂਦਾ ਹਿਸਾਬ ਵੀ ਦੇਖ ਲੈ ਕਿੰਨੀਆਂ ਇੱਟਾਂ ਨਿਕਲਣਗੀਆਂ, ਕਿਹੜੀ ਇੱਟ ਨਿਕਲਦੀ ਆ, ਦੇਖ ਲਿਓ ਹੁਣ। ਠੀਕ ਹੈ, ਅੱਧ ਵੀ ਨਹੀਂ ਨਿਕਲਦਾ ਅਤੇ ਦਿਹਾੜੀ ਉਦੋਂ ਵੱਧ ਪੈਂਦੀ ਹੈ, ਮਿਹਨਤ ਉਦੋਂ ਵੱਧ ਹੁੰਦੀ ਹੈ। ਨਾਲੇ ਮਿਸਤਰੀਆਂ ਦੀ ਹੁੰਦੀ ਹੈ ਮਿਹਨਤ, ਨਾਲੇ ਆਪਦੀ ਹੁੰਦੀ ਹੈ। ਆਹ ਦੇਖ ਲਓ ਹੁਣ ਹੈਂਬਰ ਚਲਾਈ ਜਾਂਦੇ ਹਾਂ, ਕੁਛ ਨਹੀਂ ਟੁੱਟਦਾ ਇਹ 'ਚ। ਹੁਣ ਕਿੰਨੀ ਲਾਈਟ ਮੱਚੀ ਜਾਂਦੀ ਹੈ, ਠੀਕ ਹੈ, ਅਤੇ ਕਿਵੇਂ ਲਟੋ ਪੀਂਘ ਹੋਈ ਜਾਂਦੇ ਆ। ਪਰ ਬਹੁਤ ਔਖਾ ਕੰਮ ਹੈ ਯਾਰ, ਸਭ ਤੋਂ ਵੱਡਾ ਕੰਮ ਹੈ ਬਾਦਰਾ ਪੱਟਣਾ। ਉਦੋਂ ਤੈਨੂੰ ਪਤਾ ਹੀ ਇੱਥੇ ਨਿੱਕ ਦਾ ਮਸਾਲਾ ਪਾਇਆ ਅਤੇ ਲਾਇਆ। ਚਲੋ ਜੀ, ਪਹਿਲਾਂ ਮਸਾਲੇ ਮਸੂਲੇ ਸਸਤੇ ਹੁੰਦੇ ਸੀ, ਉਦੋਂ ਬਜ਼ੁਰਗ ਭਾਅ ਵੀ ਵੱਧ ਦਿੰਦੇ ਸੀਗੇ। ਅਤੇ ਆਹ ਮਸਾਂ ਢਾਇਆ ਇਹਨੇ, ਜਮਾਂ ਸਾਨੂੰ ਫਿੱਕੇ ਪਾ ਤੇ ਇਕੱਲੇ ਬਾਦਰੇ ਬਾਦਰੇ ਨੇ। ਆਹ ਦੇਖ ਲਿਓ ਹੁਣ ਕਿੰਨਾ ਟਾਈਮ ਹੋ ਗਿਆ ਲੱਗਿਆ ਨੂੰ, ਹੌਲੀ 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 ਪਰ ਛੱਡਾਂਗੇ ਪੱਟ ਕੇ। ਫਿਰ ਮਿਸਤਰੀ ਕਹਿੰਦਾ ਰਦੇ ਤੱਕ ਹੀ ਕਰ ਲੈ ਯਾਰ, ਬਹੁਤ ਹੋਊਗਾ। ਮੈਂ ਕਿਹਾ ਚੱਲ ਦੇਖ ਲੈ ਭਰਾਵਾ, ਹੁਣ ਤਾਂ ਮੈਂ ਤਾਂ ਹੋਰ ਵੀ ਆਹ ਕਰ ਦੂੰਗਾ, ਪੱਟ ਦੂੰਗਾ। ਫਿਰ ਕਹਿੰਦਾ ਚੱਲ ਇੱਥੋਂ ਤੱਕ ਆਪਾਂ ਨੂੰ ਲੋੜ ਹੈ ਕਿ ਉਹ ਫੇਰ ਢਾਹ ਲਾਂਗੇ। ਫਿਰ ਮੈਂ ਕਿਹਾ ਚੱਲ ਭਾਈ ਤੇਰੀ ਮਰਜ਼ੀ ਹੈ।
ਚੱਲ ਜਿਵੇਂ ਲੋਟ ਆਉਂਦਾ ਉਵੇਂ ਕਰਦੇ। ਪਹਿਲਾਂ ਅਸੀਂ ਇਹਦੇ ਨਾਲ ਦੂਜੇ ਗ੍ਰੈਂਡਰ ਜਿਹੇ ਨਾਲ ਲੈਣਾ ਲੂਣਾ ਮਾਰੀਆਂ, ਕਿਉਂ ਰਾਹ ਦਿੰਦਾ, ਠੀਕ ਹੈ। ਮੋਢੇ ਦੁਖਣ ਲਾਤੇ ਹੈਂਬਰ ਨੇ ਵੀ, ਹੈਂਬਰ ਜ਼ਿਆਦਾ ਆਪਾਂ ਐਂ ਕਰੈਂਕ ਵਾਂਗੂ ਬੁੜਕੀ ਜਾਂਦਾ ਬੁੜਕੀ ਜਾਂਦਾ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਸੌਖਾ ਹੁੰਦਾ ਪੁਰਾਣਾ ਮਕਾਨ ਢਾਹ ਕੇ ਪਾਉਣਾ, ਠੀਕ ਹੈ, ਕਿ ਨਵਾਂ ਮਕਾਨ ਨਵੇਂ ਥਾਂ 'ਚ ਪਾਉਣਾ ਸੌਖਾ ਹੁੰਦਾ। ਚਲੋ ਜੀ, ਕਿਵੇਂ ਲੱਗੀ ਵੀਡੀਓ ਜ਼ਰੂਰ ਦੱਸਣਾ। ਧੰਨਵਾਦ ਜੀ।